ਕੀ?
ਨਹੀਂ, ਥਿਏਟਰ ਦੀ ਪ੍ਰਾਪਤੀ ਤਾਂ ਸਭ ਤੋਂ ਵੱਡੀ ਇਹ ਹੈ ਕਿ ਜਿਹੜਾ ਬੰਦਾ ਥਿਏਟਰ ਕਰ ਲੈਂਦਾ ਨਾ, ਸਪੈਸ਼ਲੀ ਐਕਟਰ ਜਿਹੜਾ ਹੈ, ਜੋ ਉਹਨੂੰ ਥਿਏਟਰ ਕਰਕੇ ਕੌਨਫੀਡੈਂਸ ਮਿਲਦਾ ਹੈ, ਮਤਲਬ ਉਹ ਚਾਹੇ ਫਿਲਮਾਂ ਚਲਾ ਜਾਏ, ਚਾਹੇ ਟੈਲੀਵਿਜ਼ਨ ਤੇ ਚਲਾ ਜਾਏ, ਉਹ ਕੌਨਫੀਡੈਂਸ ਬਹੁਤ ਹੀ ਜ਼ਿਆਦਾ ਹੋ ਜਾਂਦਾ ਹੈ। ਉਹਦਾ ਕਾਰਨ ਇਹ ਹੈ, ਹੁਣ ਕੈਮਰੇ ਦੇ ਵਿੱਚ ਸਾਹਮਣੇ ਅਸੀਂ ਸਿਰਫ ਕੈਮਰਾ ਫੇਸ ਕਰਦੇ ਹਾਂ। ਜਦੋਂ ਅਸੀਂ ਪਲੇ ਕਰਦੇ ਹਾਂ, ਉਦੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਹੁੰਦੇ ਆ ਔਰ ਪਲੇ ਜਦੋਂ ਸ਼ੁਰੂ ਕਰਦੇ ਆ, ਸ਼ੁਰੂ ਤੋਂ ਲੈ ਕੇ ਅਖੀਰ ਦੇ ਡਾਇਲੌਗ ਤੱਕ ਵੀ ਸਾਨੂੰ ਪੂਰਾ ਕਰਨਾ ਪੈਂਦਾ ਔਰ ਆਮਣੇ ਸਾਹਮਣੇ ਲੋਕਾਂ ਦਾ ਰਿਐਕਸ਼ਨ ਵੀ ਹੁੰਦਾ।
ਉਹ ਇਨਸਟੈਂਟ ਰਿਐਕਸ਼ਨ ਤੁਹਾਨੂੰ ਮਿਲ ਜਾਂਦਾ, ਉਹਦਾ ਬਹੁਤ ਵੱਖਰਾ ਸਵਾਦ ਹੈ।
ਹਾਂਜੀ, ਉਸ ਕਰਕੇ ਉੱਥੋਂ ਵੱਖਰਾ ਹੀ ਤੁਹਾਨੂੰ ਕੌਨਫੀਡੈਂਸ ਮਿਲਦਾ, ਜਿਹੜਾ 3 ਘੰਟੇ ਤੁਸੀਂ ਹਾਵ ਭਾਵ ਸਾਹਮਣੇ ਪਤਾ ਲੱਗਦੇ ਆ ਲੋਕਾਂ ਦੇ ਔਰ ਤੁਸੀਂ ਨਾਲ ਉਹਦਾ ਰਿਐਕਸ਼ਨ ਐਕਸ਼ਨ ਹੁੰਦਾ ਹੈਗਾ, ਉਹਦੇ ਨਾਲ ਬਹੁਤ ਕੌਨਫੀਡੈਂਸ ਮਿਲਦਾ। ਫਿਰ ਫਿਲਮ ਦੇ ਵਿੱਚ ਜਾਂ ਟੈਲੀਵਿਜ਼ਨ ਦੇ ਵਿੱਚ ਜਦੋਂ ਅਸੀਂ ਐਕਟ ਕਰਦੇ ਹਾਂ, ਇਹਦੇ ਤਾਂ ਰੀਟੇਕ ਵੀ ਹੁੰਦੇ ਆ, ਲੇਕਿਨ ਥਿਏਟਰ ਦੇ ਵਿੱਚ ਕੋਈ ਰੀਟੇਕ ਨਹੀਂ
ਕੋਈ ਰੀਟੇਕ।